ਸਰੋਵਰ ਸਤਿਗੁਰੂ ਕਾ
ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੂਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈ ਹੈ। ਹੁਕਮੀ ਬਖਸ਼ੀਸ।
ਦਾ ਸੀਸ ਵਾਰੇ ਅੱਤਵਾਦੀ ਕਹਿ ਕੇ ਭੰਡਦੇ ਸੀ। ਕੀ ਲਿਖਿਆ ਸੀ ਇਹਦੇ ਵਿੱਚ ਕਿ ਸਿਸਟਮ ਵਾਲਾ ਡਰਦਾ ਏ? ਆਨੰਦਪੁਰ ਦਾ ਮਤਾ ਦੱਸ ਬਾਪੂ, ਕਿਹੜੇ ਹੱਕਾਂ ਦੀ ਗੱਲ ਕਰਦਾ ਏ? ਆਨੰਦਪੁਰ ਦਾ ਮਤਾ ਦੱਸ ਬਾਪੂ, ਕਿਹੜੇ ਹੱਕਾਂ ਦੀ ਗੱਲ ਕਰਦਾ ਏ?
ਸਾਡੀਆਂ ਅੱਖਾਂ ਤੇ ਜਿਹੜਾ ਪਿਆ ਪਰਦਾ, ਤੁਸੀਂ ਇਹਨੂੰ ਅੱਖਾਂ ਤੋਂ ਲਾਹੋ ਤਾਂ ਸਹੀ। ਮਤੇ ਵਿੱਚ ਕਿਹਦੇ ਬਾਰੇ ਕੀ ਲਿਖਿਆ, ਇੱਕ ਵਾਰ ਪੜ੍ਹ ਕੇ ਸੁਣਾਓ ਤਾਂ ਸਹੀ। ਕਈ ਇਹਨੂੰ ਚੰਗਾ, ਕਈ ਮਾੜਾ ਕਹਿੰਦੇ ਨੇ, ਅਸਲ ਗੱਲਬਾਤ ਸਮਝਾਓ ਤਾਂ ਸਹੀ। ਝੂਠ ਸੁਣ ਜਿਹੜੇ ਵੀ ਵਿਰੋਧੀ ਹੋ ਗਏ, ਉਹ ਕੰਨਾਂ ਵਿੱਚ ਸੱਚੀ ਗੱਲ ਪਾਓ ਤਾਂ ਸਹੀ। ਉਹ ਕੰਨਾਂ ਵਿੱਚ ਸੱਚੀ ਗੱਲ ਪਾਓ ਤਾਂ ਸਹੀ।
ਪੰਜਾਬ ਚਾਹੁੰਦਾ ਖੁਦ ਮੁਖਤਿਆਰੀ ਨੂੰ, ਨਾ ਐਵੇਂ ਕਿਸੇ ਤੋਂ ਦਬਦਾ ਬਈ।
ਸਫ਼ਰ 'ਚ ਇੱਕ ਦਿੱਕਤ ਜਿਹੀ ਆ ਗਈ ਹੈ। ਦਿੱਕਤ ਇਹ ਆ ਗਈ ਕਿ ਗੱਡੀ ਇੱਕਦਮ ਚੱਲ ਕੇ ਗਰਮ ਹੋਣ ਤੋਂ ਬਾਅਦ ਬੰਦ ਹੋ ਚੁੱਕੀ ਹੈ ਤੇ ਅਮਰੀਕ ਸਰ ਹੈਲਪ ਮੰਗ ਰਹੇ ਨੇ ਕਿ ਇਸ ਗੱਡੀ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾਵੇ। ਤੇ ਸਾਡੇ ਨਾਲ ਵੀਰ ਜੀ ਨੇ, ਜਿਨ੍ਹਾਂ ਨੇ ਕਿ ਗੱਡੀ ਨੂੰ ਠੀਕ ਕਰਨ ਦਾ ਰਾਹ ਦੱਸਿਆ ਤੇ ਉਹਨਾਂ ਦਾ ਕੰਟੈਕਟ ਨੰਬਰ ਸ਼ੇਅਰ ਕੀਤਾ ਕਿ ਹਾਂ, ਮਕੈਨਿਕ ਹੁਣੇ ਇੱਥੇ ਭੇਜ ਦਿੰਦੇ ਆ। ਬਹੁਤ ਬਹੁਤ thank you ਕਰਦੇ ਹਾਂ ਅਸੀਂ ਵੀਰ ਜੀ ਦਾ। ਪਹਿਲੇ ਵਾਲੇ ਵੀਰ ਜੀ ਨੇ ਤਾਂ ਬਹੁਤ ਹੀ ਮਿਹਨਤ ਮੁਸ਼ੱਕਤ ਕਰਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜੋ ਵੱਸ ਚੱਲਿਆ ਉਹਨਾਂ ਨੇ ਕੀਤਾ। ਲੇਕਿਨ ਹੁਣ ਵੀਰ ਜੀ ਟੋਚਨ ਪਾ ਕੇ ਆਪਣੀ ਗੱਡੀ ਨਾਲ ਤੇ ਗੱਡੀ ਅੱਗੇ ਲੈ ਜਾ ਰਹੇ ਨੇ। ਗੱਡੀ ਖੜੀ ਹੋਈ ਹੈ ਉਹਨਾਂ ਦੀ ਅੱਗੇ। ਪਤਾ ਨਹੀਂ ਆਪਾਂ ਅਨੰਦਪੁਰ ਕਦੋਂ ਪਹੁੰਚਾਂਗੇ। ਵੀਰ ਜੀ ਸੀਗੇ, ਉਹ ਉਹਨਾਂ ਨੇ ਹੈਲਪ ਕੀਤੀ ਹੈ ਸਾਡੀ ਤੇ ਮਕੈਨਿਕ ਨੂੰ ਬੜੇ ਟਾਈਮ ਤੇ ਲੈ ਕੇ ਪਹੁੰਚੇ ਨੇ ਤੇ ਇਹ ਵੇਟ ਕਰ ਰਹੇ ਕਿ ਜਲਦੀ ਤੋਂ ਜਲਦੀ ਗੱਡੀ ਠੀਕ ਹੋ ਜਾਂਦੀ ਹੈ ਤੇ ਫਿਰ ਅਸੀਂ ਤੁਹਾਨੂੰ ਇਹ ਵਲੌਗ ਜਲਦੀ ਤੋਂ ਜਲਦੀ YouTube ਤੇ ਮਿਲੇਗਾ ਤੁਹਾਨੂੰ। ਗੁਰਪਾਲ ਵੀਰ ਜੀ ਹੁਣ ਸਾਡੀ ਹੈਲਪ ਕਰ ਰਹੇ ਨੇ ਤੇ ਗੱਡੀ ਨੂੰ ਆਪਣੀ ਗੱਡੀ ਦੇ ਨਾਲ ਟੋਚਨ ਪਾ ਕੇ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾਉਣਗੇ ਤੇ ਦੇਖਦੇ ਹਾਂ ਕਿੱਥੇ ਸਟੇ ਕਰਦੇ ਹਾਂ। ਹਾਲੇ ਤਾਂ ਕੁਝ ਨਹੀਂ ਪਤਾ। ਇਹ ਸਾਡੇ ਮੇਰੇ ਨਾਲ ਨੇ ਜੋ ਪੱਤਰਕਾਰ ਸਰਦਾਰ ਅਮਰੀਕ ਸਿੰਘ ਜੀ, ਇਹਨਾਂ ਨੂੰ ਸਭ ਪਤਾ ਕਿ ਆਪਾਂ ਕਿੱਥੇ ਰੁਕਾਂਗੇ ਜਾਂ ਕਿੱਥੇ ਸਟੇ ਕਰਾਂਗੇ। ਅਮਰੀਕ ਸਿੰਘ ਜੀ, ਹੁਣ ਆਪਾਂ ਕਿੱਥੇ ਜਾ ਰਹੇ ਹਾਂ?
ਅਸੀਂ ਬਹਿਰਾਮ ਜਾ ਰਹੇ ਹਾਂ ਜੀ, ਟੋਲ ਪਲਾਜ਼ਾ ਤੇ।
ਅੱਛਾ, ਬਹਿਰਾਮ ਟੋਲ ਪਲਾਜ਼ਾ ਤੇ। ਤੇ ਆਪਾਂ ਸਟੇ ਕਿੱਥੇ ਕਰਾਂਗੇ? ਜਾ ਰਹੇ ਹੁਣ ਆਪਾਂ?
ਆਪਾਂ ਜਾ ਰਹੇ ਹਾਂ ਰੋਪੜ।
ਰੋਪੜ ਜਾ ਰਹੇ, ਸਟੇ ਆਪਾਂ ਰੋਪੜ ਕਰਾਂਗੇ।
ਕਿਤੇ ਕਿਤੇ ਕਰਾਂਗੇ ਹੁਣ ਜਿੱਥੇ ਜਾਏ ਕਿਉਂ ਜੀ।
ਠੀਕ ਹੈ, ਠੀਕ ਹੈ ਜੀ।
ਨਿਕਲ ਜਾਂਗੇ ਫਿਰ ਉੱਥੋਂ।
ਨਹੀਂ ਨਹੀਂ ਗੁਰਪਾਲ ਵੀਰ ਜੀ, ਬਹੁਤ ਬਹੁਤ thank you ਤੁਹਾਡਾ।
Thank you. ਮੈਂ ਕਿਹਾ ਭਾਜੀ, ਮੈਂ ਮੰਨ ਗਿਆ ਤੁਹਾਨੂੰ, ਦੇਖ ਲਓ ਤੁਸੀਂ ਸਾਡੀ ਕਿੰਨੀ ਹੈਲਪ ਕੀਤੀ ਆ।
ਤੇਰਾ ਨਨਕਾਣਾ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਜੱਸੋ ਮਾਜਰਾ ਤਾਂ ਸਾਡੀ ਗੱਡੀ ਖਰਾਬ ਹੋ ਗਈ ਸੀ ਤੇ ਉਸ ਤੋਂ ਬਾਅਦ ਅਸੀਂ ਵੀਰ ਜੀ ਦੀ, ਗੁਰਪਾਲ ਵੀਰ ਜੀ ਦੀ ਹੈਲਪ ਲੈ ਕੇ ਰੂਪਨਗਰ ਪਹੁੰਚੇ ਹਾਂ ਤੇ ਟ੍ਰੇਨ ਦੀ ਵੇਟ ਕਰ ਰਹੇ ਹਾਂ। ਤੇ ਟਾਈਮ ਅਮਰੀਕ ਜੀ, ਟਾਈਮ ਕੀ ਹੋ ਚੁੱਕਿਆ ਇਸ ਟਾਈਮ?
ਨੌ ਸੱਤ ਗਿਆਰਾਂ,
ਨੌ ਗਿਆਰਾਂ। ਤੇ ਮੇਰੇ ਨਾਲ ਨੇ ਪੱਤਰਕਾਰ ਸਰਦਾਰ ਅਮਰੀਕ ਸਿੰਘ ਜੀ। ਤੇ ਅਮਰੀਕ ਸਿੰਘ ਜੀ, ਕੀ ਟਾਈਮ ਦੱਸਿਆ ਤੁਸੀਂ?
ਨੌ ਗਿਆਰਾਂ ਜੀ। ਗੱਡੀ ਨੌ ਵਜੇ ਆਉਣੀ ਸੀ ਪਰ ਲੇਟ ਲੱਗਦੀ ਆ।
ਅੱਛਾ, ਗੱਡੀ ਟ੍ਰੇਨ ਲੇਟ ਹੈ ਤੇ ਅਸੀਂ ਟ੍ਰੇਨ ਦੀ ਵੇਟ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ। ਤੇ ਬਹੁਤ ਮੇਰਾ ਮਨ ਸੀਗਾ, ਠੀਕ ਹੈ, ਆਪਾਂ ਨਾ ਅਨੰਦਪੁਰ ਮੈਂ ਤੀਸਰੀ ਟਾਈਮ ਜਾ ਰਹੀ ਹਾਂ ਤੇ ਪਹਿਲੇ ਮੇਰਾ ਮਨ ਸੀਗਾ ਚੰਡੀਗੜ੍ਹ ਚੰਗੀ ਤਰ੍ਹਾਂ ਨੂੰ ਘੁੰਮਣਾ ਤੇ ਘੁੰਮਣ ਤੋਂ ਬਾਅਦ ਚੰਡੀਗੜ੍ਹ ਤਾਂ ਘੁੰਮ ਚੁੱਕੇ ਹਾਂ, ਹੁਣ ਰੂਪਨਗਰ ਚੰਗੀ ਚੰਗੀ ਤਰ੍ਹਾਂ ਘੁੰਮ ਰਹੇ ਹਾਂ।
ਆਓ ਤੁਸੀਂ ਵਿਖਾਓ।
ਅੱਛਾ, ਅਸਲੀ ਮਤਲਬ ਆਪਾਂ ਰੋਪੜ ਰੁਕੇ ਹੋਏ ਹਾਂ ਇਸ ਟਾਈਮ।
ਹਾਂ, ਰੂਪਨਗਰ ਵੀ ਕਹਿੰਦੇ ਇਹਨੂੰ, ਰੋਪੜ ਵੀ ਕਹਿ ਦਿੰਦੇ ਆ।
ਅੱਛਾ, ਰੋਪੜ ਵੀ ਕਹਿ ਲੈਂਦੇ ਆ ਇਹਨੂੰ, ਠੀਕ ਹੈ।
ਗੁਰਦੁਆਰਾ ਭੱਠਾ ਸਾਹਿਬ ਬਹੁਤ ਮਸ਼ਹੂਰ ਇੱਥੇ, ਜਿੱਥੇ ਗੁਰਦੁਆਰਾ ਭੱਠਾ ਸਾਹਿਬ ਹੈ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਜਿਸ ਭੱਠੇ 'ਚ ਪੈਰ ਪਾਇਆ ਸੀ ਤੇ ਉਹ ਭੱਠਾ ਠੰਡਾ ਹੋ ਗਿਆ ਸੀ।
ਠੀਕ ਹੈ, ਓਕੇ। ਠੀਕ ਹੈ। ਠੀਕ ਹੈ।
ਅੱਜ ਵੀ ਉੱਥੇ ਨਿਸ਼ਾਨੀ ਹੈਗੀ ਆ ਭੱਠਾ ਠੰਡੇ, ਉਹਦੇ ਵਿੱਚ ਪੌੜ ਦਾ, ਦਾ ਨਿਸ਼ਾਨ ਹੈਗਾ ਵਾ ਘੋੜੇ ਦੇ ਪੌੜ ਦਾ।
ਠੀਕ। ਤੇ ਅਮਰੀਕ ਜੀ, ਅੱਜ ਦਾ ਦਿਨ ਤੇ ਮੈਨੂੰ ਲੱਗਦਾ ਕਿ ਸਫਲ ਹੋ ਗਿਆ ਆਪਣਾ, ਠੀਕ ਹੈ, ਯਾਤਰਾ ਦਾ। ਤੇ ਆਪਾਂ ਕੱਲ੍ਹ ਮਾਰਨਿੰਗ ਕਿੱਥੇ ਜਾ ਰਹੇ ਹਾਂ?
ਕੱਲ੍ਹ ਮਾਰਨਿੰਗ ਦਰਸ਼ਨ ਦਿਦਾਰੇ ਕਰਾਂਗੇ ਕੇਸਗੜ੍ਹ ਸਾਹਿਬ ਦੇ, ਆਨੰਦਗੜ੍ਹ ਕਿਲ੍ਹੇ ਦੇ ਤੇ ਹੋਰ ਲਾਗੇ ਜਾਗੇ, ਤੇ ਉਸ ਤੋਂ ਬਾਅਦ ਫਿਰ ਅਸੀਂ ਅਗਲੀ ਵੇਖਾਂਗੇ ਕਿੱਧਰ ਨੂੰ ਦਿਲ ਕਰਦਾ ਹੈ ਜਾਵਾਂਗੇ।
ਓਕੇ। ਠੀਕ ਹੈ। ਤੇ ਅਮਰੀਕ ਸਿੰਘ ਜੀ ਦਾ ਕਹਿਣਾ ਹੈ ਕੱਲ੍ਹ ਦੇ ਸਾਡੇ ਦਰਸ਼ਨ ਨੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤੇ
ਤੁਸੀਂ ਇਹ ਸੋਚਦੇ ਕਿ ਸਫ਼ਰ ਦੇ ਵਿੱਚ ਇਹ ਕੀ ਸ਼ੁਰੂ ਹੋ ਗਿਆ? ਸਫ਼ਰ ਦੇ ਵਿੱਚ ਸ਼ੁਰੂ ਇਹ ਹੋ ਗਿਆ ਕਿ ਮੈਂ ਆਪਣੇ ਚੈਨਲ ਦੇ ਸਬਸਕ੍ਰਾਈਬਰ ਵਧਾ ਰਹੀ ਹਾਂ। ਤੁਸੀਂ ਬੋਰ ਨਾ ਹੋਵੋ।
ਚ ਪਾਇਆ ਮੁਕਾਮ ਹੋਵੇ, ਖੇਡਾਂ ਖੇਡਣ ਵਾਲਿਆਂ ਨੂੰ ਕੋਈ ਵੱਖਰਾ ਜਿਹਾ ਇਨਾਮ ਹੋਵੇ, ਵੱਖਰਾ ਜਿਹਾ ਇਨਾਮ ਹੋਵੇ। ਵਿੱਕੀ ਬਸੀ ਪਠਾਣਾ ਨਵੀਂ ਪਨੀਰੀ ਨਸ਼ਿਆਂ ਤੋਂ ਵੀ ਬਚ ਜਾਵੇ।
ਅੱਜ ਅਸੀਂ ਤੁਹਾਨੂੰ ਸਫ਼ਰ ਕਰਵਾਇਆ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ ਅਤੇ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਫਿਲਹਾਲ ਅਸੀਂ ਸਰਾਂ ਵਿੱਚ ਸਟੇ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਤੇ ਕੱਲ੍ਹ ਇੱਕ ਨਵੇਂ ਸਫ਼ਰ ਦੇ ਵਿੱਚ ਇੱਕ ਨਵੀਂ ਚੀਜ਼ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। Amritsar City News ਤੋਂ ਅਮਰਤਾ ਭਗਤ ਦੀ ਰਿਪੋਰਟ, ਅੰਮ੍ਰਿਤਸਰ।